ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੱਘਰ ਸੰਗਰਾਂਦੀ ਮਾਘ ਮਹੀਨੇ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਮਾਘੀ ਦੇ ਦਿਹਾੜੇ ਦੀਆਂ, ਹਨਾ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ, ਸੁੱਖ ਸ਼ਾਂਤੀ ਦੇਵੇ। ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਭ ਦਾ ਭਲਾ ਕਰਨਾ, ਸਭ ਦੇ ਘਰੇ ਖੁਸ਼ੀਆਂ ਦੇਣੀਆਂ, ਨਾਮ ਦਾਨ ਦੀ ਬਖਸ਼ਿਸ਼ ਕਰਨੀ। ਤੋ ਮੈਂ ਤੁਹਾਨੂੰ ਦੱਸਾਂ, ਤੁਸੀਂ ਕਹਿਣਾ ਹਲੇ ਵਾਲ ਖਿਲਰੇ, ਵਾਲ ਬਣਾਉਣ ਵਾਲੀ ਮੇਰੇ ਹਲੇ ਆਈ ਨਹੀਂ, ਕਿਉਂਕਿ ਆਪਣੇ ਹੱਥ ਨਾਲ ਕੰਮ ਨਹੀਂ ਹੁੰਦਾ। ਆਪਾਂ ਇੱਕ ਹੱਥ ਨਾਲ ਹੀ ਆਪਣਾ ਪ੍ਰਸ਼ਾਦ ਤਿਆਰ ਕਰਨਾ ਵਾ। ਸੱਟ ਲੱਗਣ ਕਰਕੇ ਇਹ ਹੱਥ ਪੂਰਾ ਬੰਨਿਆ, ਕੋਈ ਕੰਮ ਨਹੀਂ ਹੁੰਦਾ, ਹਨਾ। ਤੇ ਆਪਾਂ ਫਿਰ ਬਸ ਐਦਾਂ ਹੀ ਇਹਦੇ ਨਾਲ ਕੰਮ ਚਲਾ ਲਈਦਾ ਥੋੜ੍ਹਾ ਬਹੁਤਾ। ਤੇ ਆਏਗੀ, ਵਾਲ ਬਣਾਏਗੀ, ਹਨਾ, ਚੱਲੇਗਾ ਗੁਜ਼ਾਰਾ। ਜਿੰਨੇ ਦਿਨ ਦੱਸਿਆ ਹਨਾ, ਉਨੇ ਦਿਨ ਤੱਕ ਰਹਿਣਾ ਹੀ ਆਪਾਂ ਆਪਣਾ ਟਾਈਮ ਪਾਸ। ਤੇ ਆਪਾਂ ਬਣਾਉਣ ਲੱਗੇ ਹਾਂ ਹੁਣ ਪ੍ਰਸ਼ਾਦ ਮਾਘ ਮਹੀਨੇ ਦੀ ਸੰਗਰਾਂਦ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ, ਤਰੱਕੀਆਂ ਦੇਵੇ, ਖੁਸ਼ ਰੱਖੇ ਪਰਮਾਤਮਾ। ਤੇ ਕਿਉਂਕਿ ਆਪਣੀ ਪਰੰਪਰਾ ਮਕਰ ਸੰਕ੍ਰਾਂਤੀ ਦੀ ਖੀਰ ਆਪਾਂ ਪੋਹ ਰਿੱਧੀ ਮਾਘ ਖਾਧੀ, ਤਾਂ ਆਪਾਂ ਕੱਲ੍ਹ ਤਿਆਰ ਕਰ ਲਈ ਸੀਗੀ ਪੋਹ ਰਿੱਧੀ ਵੀ, ਹਨਾ। ਤੇ ਉਹ ਵੀ ਇੱਕ ਹੱਥ ਹੀ ਕੰਮ ਕਰਦਾ ਵਾ। ਬਾਕੀ ਠੀਕ ਆ, ਜਿੰਨਾ ਕੁ ਆਪਣੇ ਪਰਮਾਤਮਾ ਨੂੰ ਮਨਜ਼ੂਰ, ਆਪਣੇ ਸੱਟ ਲੱਗਣੀ ਕਰਨੀ ਸਾਰੀ ਹੁੰਦੀ ਆ। ਤੇ ਆਓ ਆਪਾਂ ਤੁਹਾਨੂੰ ਹੁਣ ਬਣਾ ਕੇ ਦਿਖਾਈਏ ਇੱਕ ਹੱਥ ਨਾਲ ਪ੍ਰਸ਼ਾਦ। ਬਾਬਾ ਜੀ ਆਸ਼ੀਰਵਾਦ ਦੇਣ, ਕਿਰਪਾ ਰੱਖਣ ਸਾਰਿਆਂ ਦੇ ਸਿਰ ਤੇ। ਕੜਾਹੀ ਹੋ ਗਈ ਆਪਣੀ ਗਰਮ, ਆਪਾਂ ਬਣਾਉਣੇ ਆ ਪ੍ਰਸ਼ਾਦ। ਪ੍ਰਸ਼ਾਦ ਬਣਾਵਾਂਗੇ ਆਪਾਂ ਥੋੜਾ ਜਿਹਾ ਹੀ, ਜ਼ਿਆਦਾ ਨਹੀਂ ਬਣਾਉਣਾ ਵਾ। ਤੇ ਆਟੇ ਦਾ ਪ੍ਰਸ਼ਾਦ ਬਣਾਉਂਦੇ ਆਪਾਂ, ਹਨਾ। ਆਪਾਂ ਸੰਗਰਾਂਦ ਦਾ ਦਿਹਾੜਾ, ਅੱਜ ਦੇ ਦਿਨ ਤੁਹਾਨੂੰ ਪਤਾ ਹੀ ਆ ਕਿ ਦੇਗ ਹਰ ਘਰ 'ਚ ਤਿਆਰ ਹੁੰਦੀ ਹੈਗੀ, ਤੇ ਆਪਾਂ ਵੀ ਦੇਗ ਤਿਆਰ ਕਰਦੇ ਆਂਗੇ। ਮਾਘ ਮੰਜਨ ਕਰ ਸਾਧੂਆ, ਧੂਰੀ ਕਰ ਇਸ਼ਨਾਨ, ਤੇ ਆਪਾਂ ਵੀ ਉਹੀ ਕਰਨ ਲੱਗੇ ਆ। ਥੋੜਾ ਇਹ ਘਰ ਦਾ ਘਿਓ ਬਣਾਇਆ ਸੀਗਾ ਆਪਾਂ, ਜੋ ਆਪਾਂ ਦੁੱਧ ਲਿਆਉਂਦੇ ਉਹਦੇ ਚੋਂ ਕੱਢ ਲਿਆ, ਮਲਾਈ ਕੱਢੀ ਤਾਂ ਮੱਖਣ ਤਿਆਰ ਕੀਤਾ। ਮੱਖਣ ਤਿਆਰ ਕਰਕੇ ਆਪਾਂ ਘਰ ਦਾ ਘਿਓ ਤਿਆਰ ਕਰ ਲਿਆ, ਹਨਾ। ਤੋ ਰੈਡੀਮੇਡ ਘਿਓ ਲਿਆ ਸੀ, ਉਹਦੇ ਨਾਲ ਗਲਾ ਖਰਾਬ ਹੋ ਗਿਆ, ਪਤਾ ਨਹੀਂ ਕਿਉਂ। ਚਲੋ ਆਪਾਂ ਬਣਾਉਣ ਲੱਗੇ ਦੇਗ। ਮਹਾਰਾਜ ਸਾਰਿਆਂ ਨੂੰ ਤੰਦਰੁਸਤੀਆਂ, ਸੁੱਖ ਸ਼ਾਂਤੀ ਬਖਸ਼ੇ, ਖੁਸ਼ੀਆਂ ਦੇਵੇ। ਤੇ ਬਣਾਉਣੀ ਆਪਾਂ ਨੇ ਥੋੜੀ ਜਿਹੀ ਘਰ ਜੋਗੀਆਂ, ਆਪਾਂ ਕਿਸੇ ਨੂੰ ਨਹੀਂ ਦਿੰਦੇ, ਕੋਈ ਵਹਿਮ ਕਰਦਾ ਹੁੰਦਾ ਨਾ। ਵੈਸੇ ਤਾਂ ਸਾਰਿਆਂ ਨੂੰ ਪਤਾ ਕਿ ਸੰਗਰਾਂਦ ਦਾ ਦਿਹਾੜਾ ਹਰ ਇੱਕ ਆਪਣੇ ਘਰੇ ਦੇਗ ਤਿਆਰ ਕਰਦਾ ਵਾ। ਤੇ ਸਿੰਪਲ ਤਰੀਕੇ ਨਾਲ ਦੇਗ ਤਿਆਰ ਹੁੰਦੀ ਆਪਣੀ, ਜਦੋਂ ਆਪਾਂ ਦੇਗ ਤਿਆਰ ਕਰਦੇ ਹਾਂ। ਤੇ ਮੈਥੋਂ ਇੱਕ ਹੱਥ ਨਾਲ ਪਤਾ ਨਹੀਂ ਕਿੱਦਾਂ ਦੀ ਬਣੇਗੀ, ਪਤਾ ਨਹੀਂ। ਤਾਂ ਪਰ ਫਿਰ ਵੀ ਜੋ ਬਣਾਏਗੀ ਤਾਂ ਪਰਮਾਤਮਾ ਕਿਰਪਾ ਕਰੇਗਾ, ਚੰਗਾ ਹੀ ਬਣਾਏਗਾ। ਤੇ ਵਾਹਿਗੁਰੂ ਨੂੰ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਮੈਨੂੰ ਤੰਦਰੁਸਤੀ ਦੇਣੀ, ਸਾਰਿਆਂ ਨੂੰ ਤੰਦਰੁਸਤੀ ਦੇਣੀ, ਸਾਰਿਆਂ ਨੂੰ ਖੁਸ਼ੀਆਂ ਦੇਣੀਆਂ। ਇਹ ਚੋਂ ਘਿਓ ਮੈਂ ਥੋੜਾ ਕੱਢ ਲਾਂਗੀ, ਕਿਉਂਕਿ ਆਪਾਂ ਨੇ ਥੋੜਾ ਹੀ ਬਣਾਉਣਾ ਵਾ।
ਚਲੋ ਇਹ ਤਾਂ ਪਾਈ ਦਿੰਦੇ ਆ। ਘਿਓ ਚੰਗਾ ਹੋਏਗਾ ਤਾਂ ਚੰਗਾ ਭੁੱਜ ਜਾਏਗਾ। ਦੇਖੋ, ਇਹ ਤੱਤਾ ਚੰਗੀ ਤਰ੍ਹਾਂ ਨਾਲ ਨਹੀਂ ਹੋਇਆ ਸੀ, ਹਨਾ। ਤੇ ਲਓ ਜੀ, ਆਪਾਂ ਪਾਵਾਂਗੇ ਚੱਕ ਆਟਾ। ਆਟੇ ਦੀ ਪਾਵਾਂਗੇ ਸਿਰਫ ਇੱਕ ਕੌਲੀ, ਕਿਉਂਕਿ ਥੋੜ੍ਹਾ ਹੀ ਚਾਹੀਦਾ ਆਪਾਂ ਨੂੰ। ਮੈਂ ਵੈਸੇ ਖਾ ਜਾਂਦੀ ਅੱਜ ਕੱਲ੍ਹ। ਆ ਦੇਖੋ, ਇੱਕ ਕੌਲੀ ਆਪਣੀ ਉਹੀ ਤੁਸੀਂ ਪੱਕੇ ਦੇਖੀ ਮੇਰੇ ਕੋਲ ਇਹ ਕੌਲੀ, ਪਰ ਮੈਂ ਇਹ 'ਚ ਪਹਿਲਾਂ ਥੋੜ੍ਹਾ ਹੀ ਪਾਵਾਂਗੀ, ਜ਼ਰੂਰਤ ਪਈ ਹੋਰ ਪਾ ਲਾਂਗੇ, ਨਹੀਂ ਨਹੀਂ ਆਪਾਂ ਹੋਰ ਪਾਉਣਾ। ਵਾਹਿਗੁਰੂ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਮਿੱਠੀ ਜਿਹੀ ਅੱਗ ਤੇ ਬਣਾਉ, ਮੈਂ ਫੇਰ ਕਹਿਣਾ ਵਿੱਚ ਬੋਲਣ ਲੱਗੀ। ਥੋੜ੍ਹੀ ਜਿਹੀ ਅੱਗ ਤੇ ਬਣਾਵਾਂਗੇ, ਆਟਾ ਚੰਗੀ ਤਰ੍ਹਾਂ ਪੱਕ ਜਾਏਗਾ। ਤੇ ਆਪਾਂ ਪੌਣੀ ਕੌਲੀ ਲੈ ਲਈ ਆ ਉਹਦੀ ਆਟੇ ਦੀ, ਤੇ ਖੰਡ ਤਾਂ ਆਪਾਂ ਬਿਲਕੁਲ ਘੱਟ ਲਵਾਂਗੇ ਜੀ। ਪਾਣੀ ਗਰਮ ਮੇਰੇ ਕੋਲੇ ਰੱਖਿਆ ਵਾ, ਤੇ ਬਾਣੀ ਪੜ੍ਹਨ ਸਿਮਰਨ ਕਰਦੇ ਤਾਂ ਪੜ੍ਹਦੇ ਫਿਰ ਉਹਦਾ ਟੇਸਟ ਵੱਖਰਾ ਆਉਂਦਾ ਪ੍ਰਸ਼ਾਦ ਦਾ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਦੇਖੋ ਜੀ, ਬਾ ਫਿਰ ਤੁਸੀਂ ਕਹਿਣਾ ਗੱਲਾਂ ਲੱਗ ਜਾਂਦੇ ਨੇ, ਤੇ ਅੱਛਾ ਵੀ ਲੱਗਦਾ ਤੁਹਾਡੇ ਨਾਲ ਗੱਲ ਕਰਕੇ। ਤੋ ਆਪਾਂ ਜਦ ਬਾਣੀ ਪੜ੍ਹਦੇ ਪੜ੍ਹਦੇ ਘਰ ਬਣਾਉਣੇ ਆ ਨਾ, ਇਹ ਦੇਗ ਤਿਆਰ ਕਰਦੇ ਆ, ਪ੍ਰਸ਼ਾਦ ਕਹਿੰਦੇ ਆ, ਦੇਗ ਕਹਿੰਦੇ ਨੇ, ਹਨਾ, ਸਾਰਾ ਕੁਛ ਕਹਿ ਦਿੰਦੇ ਨੇ, ਤੋ ਚੰਗਾ ਲੱਗਦਾ ਵਾ। ਤੋ ਆਪਾਂ ਨੇ ਇਹ ਪ੍ਰਸ਼ਾਦ ਸਮਝੋ ਆਪਣਾ ਤਿਆਰ ਹੋਣ ਲੱਗ ਗਿਆ, ਇਹਦੇ 'ਚ ਖੁਸ਼ਬੂ ਆਉਣ ਲੱਗ ਗਈ ਆ।
ਤੇ ਸਾਰਿਆਂ ਦੇ ਘਰੇ ਅੱਜ ਮਾਘੀ ਦਾ ਦਿਹਾੜਾ, ਸਾਰਿਆਂ ਦੇ ਘਰੇ ਕੁਛ ਨਾ ਕੁਛ ਬਣਦਾ ਹੋਏਗਾ। ਚਾਲੀ ਮੁਕਤਿਆਂ ਦੀ ਯਾਦ ਵਿੱਚ ਤੁਸੀਂ ਦੇਖਿਆ ਕਿ ਮੁਕਤਸਰ ਸਾਹਿਬ ਲੱਗਦਾ ਹਨਾ ਇਹ ਮਾਘੀ ਦਾ ਮੇਲਾ। ਤੇ ਇੱਕ ਜਗ੍ਹਾ ਹੋਰ ਬਹੁਤ ਭਾਰੀ ਮੇਲਾ ਲੱਗਦਾ, ਉਹ ਲੱਗਦਾ ਹੈ ਨਾਨਕਸਰ ਤਖਤੂਪੁਰਾ ਸਾਹਿਬ, ਜਿਹੜਾ ਕਿ ਮੋਗੇ ਜ਼ਿਲ੍ਹੇ ਤੋਂ ਪੈਂਤੀ ਕੁ ਕਿਲੋਮੀਟਰ ਦੀ ਦੂਰੀ ਤੇ ਆ। ਤੁਸੀਂ ਕਈ ਥਾਵਾਂ ਤੇ ਮੇਰੀਆਂ ਵੀਡੀਓ ਪਾਈਆਂ, ਚੈੱਕ ਕੀਤੀਆਂ ਨੇ। ਉਹ ਮੇਰਾ ਅਸਲੀਅਤ ਅੱਜ ਦੱਸਾਂ ਤੁਹਾਨੂੰ ਕਿ ਮੇਰਾ ਪੇਕਾ ਪਿੰਡ ਹੈ ਨਾਨਕਸਰ ਤਖਤੂਪੁਰਾ ਸਾਹਿਬ। ਤਾਂ ਪਰ ਮਹਾਰਾਜ ਦੀ ਕਰੋਪੀ ਆ ਕਿ ਆਪਣੇ ਘਰ ਦੇ ਵਿੱਚ ਇੱਦਾਂ ਦੀ ਕਰੋਪੀ ਆ ਕਿ ਪਰਮਾਤਮਾ ਵੱਲੋਂ ਹੀ ਕਿ ਉਸ ਘਰ ਨੂੰ ਪਤਾ ਨਹੀਂ ਕਿਸ ਦੀ ਨਜ਼ਰ ਲੱਗੀ ਹੈ ਜਾਂ ਕੀ ਹੋਇਆ ਵਾ ਕਿ ਉਸ ਘਰ ਦੇ ਵਿੱਚ ਕੋਈ ਮੈਂਬਰ ਨਹੀਂ ਰਿਹਾ, ਇੱਕ ਬ੍ਰਦਰ ਰਹਿ ਗਿਆ। ਤਾਂ ਬਸ ਇੱਕ ਗੁਰੂ ਦੀ ਕਰੋਪੀ ਹੈ, ਇਸ ਲਈ ਮੈਂ ਬਹੁਤ ਘੱਟ ਜਾਂਦੀ ਹਾਂ ਆਪਦੇ ਪੇਕੇ ਪਿੰਡ। ਤੇ ਕਿਸ ਦੇ ਕੋਲ ਜਾਣਾ ਹੁੰਦਾ ਨਾ, ਮਾਂ ਪਿਓ ਭੈਣ ਭਰਜਾਈਆਂ ਹੁੰਦੀਆਂ ਤੇ ਜਾਂਦਾ ਬੰਦਾ, ਹੁਣ ਕਿਸ ਕੋਲ ਜਾਣਾ ਆਪਾਂ? ਤਾਂ ਦੁੱਖ ਹੁੰਦਾ ਵਾ ਸਭ ਦੇ, ਆਪਾਂ ਤਾਂ ਕਹਿੰਦੇ ਬੂਹੇ ਖੁੱਲ੍ਹੇ ਰਹਿਣ, ਇਸ ਲਈ ਮੈਂ ਹਰ ਚ ਗੱਲ ਨਹੀਂ ਹੁੰਦੀ ਭਾਈ ਸਭ ਦੇ ਪਰਮਾਤਮਾ ਬੂਹੇ ਖੁੱਲ੍ਹੇ ਰੱਖੇ, ਭੈਣ ਭਰਾਵਾਂ ਸਾਰਿਆਂ ਨੂੰ ਤੰਦਰੁਸਤੀ ਦੇਵੇ। ਤਾਂ ਆਪਾਂ ਦੇ ज़्यादातर ससुराल में ही जाते हैं ਨਾ। ਹੁਣ ਮੈਂ ਤਾਂ ਤਕਰੀਬਨ ਜਬ ਮੇਰੇ ਬ੍ਰਦਰ ਦੀ ਡੈਥ ਹੋ ਗਈ ਸੀ, ਮੈਂ ਨਹੀਂ ਗਈ ਉਹ ਤੋਂ ਬਾਅਦ। ਤਾਂ ਕੀ ਕਰਨਾ, ਕਿਸਮਤ ਦੇ ਸੌਦੇ ਨੇ ਸਾਰੇ ਹਨਾ। ਹਾਂ ਚਲੋ ਆਪਣੀ ਦੇਗ ਤਿਆਰ ਹੋ ਗਈ, ਆਪਾਂ ਹੋਰ ਪਾਸੇ ਗੱਲਾਂ ਲੈ ਕੇ ਬਹਿ ਗਏ ਹਾਂ, ਫਿਰ ਆਪਣਾ ਮੂਡ ਆਫ ਹੁੰਦਾ ਵਾ। ਤੇ ਮੈਂ ਖੰਡ ਪਾਵਾਂਗੀ ਬਿਲਕੁਲ ਥੋੜ੍ਹੀ ਜਿਹੀ, ਕਿਉਂਕਿ ਮੈਂ ਥੋੜ੍ਹੀ ਖੀਰ 'ਚ ਵੀ ਖੰਡ ਪਾ ਲਈ ਆ ਤੇ ਇਹ ਇਹਦੇ ਵਿੱਚ ਵੀ ਮੈਂ ਘੱਟ ਖੰਡ ਪਾਉਂਗੀ ਕਿ ਅਸੀਂ ਖੰਡ ਖਾਂਦੇ ਨਹੀਂ ਗੇ। ਸਾਰਿਆਂ ਨੂੰ ਬੇਨਤੀ ਆ ਕਿ ਘੱਟ ਤੋਂ ਘੱਟ ਮਿੱਠੇ ਨੂੰ ਮੂੰਹ ਲਾਇਆ ਕਰੋ। ਮਿੱਠਾ ਖਾਣਾ ਸਿਹਤ ਲਈ ਹਾਨੀਕਾਰਕ ਹੈ, ਇੱਕ ਮੋਟਾਪੇ ਦਾ ਕਾਰਨ ਤੇ ਦੂਸਰਾ ਸ਼ੂਗਰ ਹੈ ਭਾਈ, ਸ਼ੂਗਰ ਕਾਰਨ ਹੁੰਦੀ ਹੈ ਸਾਰੀ ਬਿਮਾਰੀ। ਆਪਾਂ ਪਾਵਾਂਗੇ ਥੋੜ੍ਹਾ ਜਿਹਾ ਇਹ 'ਚ ਗਰਮ ਪਾਣੀ। ਪਹਿਲਾਂ ਚੀਨੀ ਪਾ ਲੈਂਦੇ ਹਾਂ, ਦੇਖ ਚੰਗੀ ਤਰ੍ਹਾਂ ਭੁੱਜ ਗਿਆ ਇਹ ਆਪਣਾ। ਥੋੜ੍ਹੀ ਜਿਹੀ ਚੀਨੀ ਪਾਈ ਹੈ ਮੈਂ, ਤਕਰੀਬਨ ਦੋ ਕੁ ਚਮਚੇ ਪਾਈ ਹੈ, ਕਿਉਂਕਿ ਖੀਰ ਦੇ ਵਿੱਚ ਵੀ ਹੈ ਤੇ ਇਹਦੇ ਵਿੱਚ ਵੀ। ਹੁਣ ਆਪਾਂ ਘੱਟ ਸੇਕ ਕੀਤਾ, ਹੋਰ ਘੱਟ ਸੇਕ ਕਰਕੇ ਇਹ 'ਚ ਪਾਣੀ ਪਾ ਦਿੰਨੇ ਆਗੇ ਆਪਾਂ। ਪਾਣੀ ਤੁਸੀਂ ਨਾਲ ਦੀ ਨਾਲ ਪਾਇਓ ਜਿੰਨੀ ਕੁ ਜ਼ਰੂਰਤ ਆ ਤੁਹਾਨੂੰ। ਮੇਰੇ ਤੇ ਇੱਕ ਵਾਰ ਹੀ ਸਾਰੇ ਕੰਮ ਕਰਨੇ ਆ ਤੇ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕੀ ਹਾਂ, ਅਗਰ ਨਾ ਚੰਗਾ ਬਣਿਆ ਤਾਂ ਸੌਰੀ, ਮਾਫ ਕਰਨਾ। ਤਾਂ ਪਰ ਫਿਰ ਵੀ ਮੇਰੇ ਤਕਰੀਰ ਹਿਸਾਬ ਦੇ ਵਿੱਚ ਲੱਗਦਾ ਕਿ ਮੈਨੂੰ ਬਾਬੇ ਦੀ ਕਿਰਪਾ ਓਟ ਆਸਰੇ ਨਾਲ ਅੱਛਾ ਹੀ ਬਣੇਗਾ। ਪਾਣੀ ਹੋਰ ਚਾਹੀਦਾ ਇਹਨੂੰ ਇਹਦੇ 'ਚ। ਇਹ ਲਓ ਜੀ, ਆਪਾਂ ਹੋਰ ਪਾ ਲਿਆ ਪਾਣੀ। ਜਿੰਨਾ ਆਪਾਂ ਨਾ ਚਾਸਨੀ ਨੂੰ ਭੁੰਨਾਂਗੇ ਆਟੇ ਨੂੰ ਘੱਟ ਸੇਕ ਤੇ, ਉਨਾ ਹੀ ਅੱਛਾ ਪ੍ਰਸਾਦ ਬਣਦਾ ਵਾ। ਤੇ ਅੱਜ ਅਸੀਂ ਜਾਣਾ ਗੁਰਦੁਆਰਾ ਸਾਹਿਬ। ਗੁਰਦੁਆਰਾ ਸਾਹਿਬ ਹੈ ਸਾਡੇ ਜੀ ਸੁੱਖ ਚੈਨ ਵਾਲਾ ਗੁਰਦੁਆਰਾ ਸਾਹਿਬ। ਵੱਡੇ ਦਿਨ ਜਾਵਾਂਗੇ, ਧੁੰਦ ਬੜੀ ਪੈ ਰਹੀ ਹੈ। ਮੈਂ ਤੇ ਮੇਰੀ ਗੁਆਂਢਣ ਆਪਾਂ ਨੇ ਸਾਗ ਵੀ ਬਣਾਇਆ। ਸਾਗ ਮੇਰੀ ਪੜੋਸ ਵਿਚਾਰੇ ਬਹੁਤ ਚੰਗੇ ਨੇ, ਜਿਨ੍ਹਾਂ ਨੇ ਮੈਨੂੰ ਸਾਗ ਛਿੱਲ ਕੇ ਤੇ ਕੱਟ ਕੇ ਦਿੱਤਾ ਹਨਾ। ਸਰੋਂ ਵੀ, ਮੇਥੀ ਜੋ ਵੀ ਮੈਂ ਪਾਇਆ ਸਾਗ ਦੇ ਵਿੱਚ, ਮੇਥੀ, ਪਾਲਕ, ਧਨੀਆ ਜੋ ਪਾਇਆ ਸਾਰਾ ਉਹਨਾਂ ਨੇ ਸਵਾਰ ਕੇ ਮੈਨੂੰ ਕੱਟ ਕੇ ਦੇਤਾ ਸੀਗਾ ਤੇ ਮੈਂ ਸਾਗ ਬਣਾ ਲਿਆ, ਕਿਉਂਕਿ ਮੈਨੂੰ ਕੱਟਣ ਦੀ ਪ੍ਰੋਬਲਮ ਆਉਣੀ ਸੀ ਇੱਕ ਬਾਂਹ ਨਾਲ।
ਉਹ ਆਪਾਂ ਬਣਾ ਕੇ ਰੱਖ ਲਈ। ਦੇਖੋ ਕਿੰਨਾ ਸੋਹਣਾ ਪ੍ਰਸ਼ਾਦ ਬਣ ਗਿਆ, ਕਿਉਂਕਿ ਜਦੋਂ ਕੜਾਹੀ ਛੱਡਣ ਲੱਗ ਜੇ ਤਾਂ ਘੁੰਮਣ ਲੱਗ ਜੇ, ਸਮਝੋ ਪ੍ਰਸ਼ਾਦ ਸਾਡਾ ਬਹੁਤ ਸੋਹਣਾ ਬਣਦਾ ਵਾ। ਬਾਬੇ ਦੀ ਕਿਰਪਾ ਨਾਲ ਮਹਾਰਾਜ ਸੱਚੇ ਪਾਤਸ਼ਾਹ ਪਹੁੰਚਦੇ ਨੇ ਆਪਦੇ ਨਿਮਾਣੇ ਜੇ ਸਿੰਘਾਂ ਕੋਲੇ, ਪਾਪੀਆਂ ਲੋਕਾਂ ਕੋਲੇ। ਸਾਡੇ ਅਸੀਂ ਪਾਪੀ ਹੁੰਨੇ ਆ, ਅਸੀਂ ਐਡੇ ਨਹੀਂ ਹੁੰਦੇ ਚੰਗੇ। ਥੋੜ੍ਹਾ ਜਿਹਾ ਆਪਾਂ ਹੋਰ ਇਹ 'ਚ ਘਿਓ ਪਾਉਂਗੀ ਮੈਂ ਬਾਅਦ ਦੇ ਵਿੱਚ ਹੀ, ਮੈਨੂੰ ਹੁੰਦਾ ਥੋੜ੍ਹਾ ਜਿਹਾ ਘਿਓ ਪਾਓ ਤਾਂ ਬਹੁਤ ਟੇਸਟੀ ਹੁੰਦਾ ਵਾ। ਤੁਸੀਂ ਵੀ ਕਦੇ ਪਾ ਕੇ ਦੇਖਿਓ, ਬਹੁਤ ਟੇਸਟੀ ਲੱਗਦਾ। ਥੋੜ੍ਹਾ ਜਿਹਾ ਘਿਓ ਹੋਰ ਪਾਓ, ਚਾਹੇ ਜ਼ਿਆਦਾ ਨਾ ਪਾਓ, ਚਮਚਾ ਹੀ ਪਾ ਲਓ ਤਾਂ ਬਹੁਤ ਟੇਸਟ ਹੁੰਦਾ ਵਾ। ਬਾਕੀ ਤੁਸੀਂ ਜਿੰਨਾ ਪਾਉਣਾ ਘਿਓ ਆਪਦੀ ਇੱਛਾ ਮੁਤਾਬਕ ਵੱਧ ਘੱਟ ਪਾ ਸਕਦੇ ਹੋ। ਆਪਾਂ ਦੇਖੋ ਪਾ ਦਿੱਤਾ, ਮੇਰੇ ਕੰਮ ਨਹੀਂ ਕਰ ਰਹੇ ਹੱਥ। ਇਹ ਲਓ ਜੀ, ਆਪਾਂ ਨੇ ਪਾ ਲਿਆ। ਵਾਹਿਗੁਰੂ ਜੀ ਦੀ ਕਿਰਪਾ, ਉਸ ਮਾਲਕ ਦੀ ਸਭ ਤੇ ਪਰਮਾਤਮਾ ਕਿਰਪਾ ਬਣਾਈ ਰੱਖੇ, ਪਰਮਾਤਮਾ ਸਾਰਿਆਂ ਨੂੰ ਢੇਰ ਖੁਸ਼ੀਆਂ ਦੇਵੇ, ਤੰਦਰੁਸਤੀ ਦੇਵੇ। ਤੋ ਇਹ ਲਓ ਜੀ, ਆਪਣਾ ਬਣ ਕੇ ਪ੍ਰਸ਼ਾਦ ਦੇਗ ਤਿਆਰ ਹੈ। ਹੁਣ ਆਪਾਂ ਲਾਵਾਂਗੇ ਭੋਗ, ਕਿਉਂਕਿ ਆਪਾਂ ਇਸ਼ਨਾਨ ਤਾਂ ਜਲਦੀ ਕਰ ਲਿਆ ਸੀ, ਪਾਠ ਵੀ ਕਰ ਲਏ ਸੀ, ਤੋ ਫਿਰ ਸਫਾਈ ਵਾਲਾ ਆ ਜਾਏਗਾ, ਸਾਰੇ ਕੰਮ ਕਰ ਲਾਂਗੇ ਆਪਾਂ ਇੱਕ ਵਾਰੀ। ਅੱਜ ਲੇਟ ਹੈ ਸਾਡੀ ਸਫਾਈ ਵਾਲੇ, ਚਲੋ ਕੋਈ ਗੱਲ ਨਹੀਂ ਹੈ ਨਾ। ਲੋਹੜੀ ਦਾ ਤਿਉਹਾਰ ਆ, ਮੈਂ ਕੱਲ੍ਹ ਲੋਹੜੀ ਤਾਂ ਦੇ ਦਿੱਤੀ ਸੀ ਉਹਨਾਂ ਨੂੰ, ਅੱਜ ਵੀ ਕੁਛ ਦੇਵਾਂਗੀ। ਇਹ ਲਓ ਜੀ, ਆਪਣਾ ਇਹ ਬਣ ਕੇ ਹੋ ਗਿਆ ਪ੍ਰਸ਼ਾਦ ਤਿਆਰ। ਤੇ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਮੇਰਾ ਪ੍ਰਸ਼ਾਦ ਬਣਾਉਣਾ ਇੱਕ ਹੱਥ ਦੇ ਨਾਲ ਕਿੱਦਾਂ ਲੱਗਿਆ। ਨਿਮਾਣੀ ਜੀ ਦੀ ਵੀਡੀਓ ਜ਼ਰੂਰ ਦੇਖਿਓ ਤੇ ਫਿਰ ਤੁਹਾਨੂੰ ਮਿਲਦੇ ਆ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਤੇ ਪ੍ਰਮਾਤਮਾ ਸਾਰਿਆਂ ਨੂੰ ਮਾਘ ਦੇ ਮਹੀਨੇ ਤੰਦਰੁਸਤੀ ਦੇਵੇ, ਸਦਾ ਤੰਦਰੁਸਤੀ ਦੇਵੇ, ਖੁਸ਼ ਰਹੇ, ਸਭ ਦੇ ਬੂਹੇ ਖੁੱਲ੍ਹੇ ਰਹਿਣ, ਪਰਮਾਤਮਾ ਸਭ ਦੇ ਧੀਆਂ ਪੁੱਤਰਾਂ ਨੂੰ ਤੰਦਰੁਸਤੀਆਂ ਦੇਵੇ। ਇਹ 'ਚ ਆਪਾਂ ਸੌਂਫ ਵੀ ਪਾ ਸਕਦੇ ਹਾਂ। ਮੈਂ ਥੋੜ੍ਹੀ ਜਿਹੀ ਇਹ 'ਚ ਸੌਂਫ ਪਾਉਣ ਲੱਗੀ ਹੈਗੀ, ਕਿਉਂਕਿ ਸੌਂਫ ਨਾਲ ਚੰਗਾ ਹੁੰਦੀ ਹੈ ਨਾ। ਹਜ਼ੂਰ ਸਾਹਿਬ ਜਾਓਗੇ ਤੁਸੀਂ ਤਾਂ ਉੱਥੇ ਦਾ ਟੇਸਟ ਵੱਖਰਾ ਹੀ ਹੋਏਗਾ ਪ੍ਰਸ਼ਾਦ ਦਾ। ਕਾਜੂ, ਸੌਂਫ ਬਹੁਤ ਕੁਛ ਪਾਇਆ ਹੁੰਦਾ ਉਹਨਾਂ 'ਚ, ਤੇ ਆਪਾਂ ਵੀ ਸੌਂਫ ਪਾ ਲਈਏ ਥੋੜ੍ਹੀ ਜਿਹੀ। ਤੇ ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਦੇਗ ਤਿਆਰ ਆ, ਆਪਾਂ ਨੇ ਲਾਵਾਂਗੇ ਭੋਗ, ਫਿਰ ਤੁਹਾਨੂੰ ਮਿਲਦੇ ਆ ਖੀਰ ਔਰ ਪ੍ਰਸ਼ਾਦ ਦੇ ਨਾਲ। ਦੇਖ ਲਓ ਜੀ, ਆਪਾਂ ਨੇ ਖੀਰ ਵੀ ਰਾਤੀ ਬਣਾਈ ਸੀ ਤੇ ਸਾਗ ਵੀ ਤੜਕਾ ਲਾ ਕੇ ਰੱਖਿਆ ਹੋਇਆ। ਪੋਹ ਰਿੱਧੀ ਤੇ ਮਾਘ ਖਾਧੀ ਜ਼ਰੂਰ ਕਰਾਂਗੀ ਮੈਂ, ਤੇ ਤੁਸੀਂ ਵੀ ਦੇਖੋ ਪੋਹ ਰਿੱਧੀ ਮਾਘ ਖਾਧੀ।